ਨੈਸ਼ਨਲ ਪਾਰਟੀ ਦੇ ਮੈਂਬਰ ਆ ਜਾਂ ਵਲੰਟੀਅਰ ਆ ਜਾਂ ਅਹੁਦੇਦਾਰ ਆ, ਜਿਹੜੀ ਸੈਕੂਲਰ ਪਾਰਟੀ ਹੈ, ਧਰਮ ਦੇ ਨਾਂ ਤੇ ਅਸੀਂ ਕਦੇ ਕੋਈ ਤੁਹਾਨੂੰ ਕਦੇ ਵੀ ਧਰਮ ਦੇ ਨਾਂ ਤੇ ਨਾ ਲੜਾਉਂਦੇ ਆ, ਨਾ ਭੜਕਾਉਂਦੇ ਆ। ਧਰਮ ਦੇ ਨਾਂ ਤੇ ਅਸੀਂ ਕਦੇ ਵੀ ਨਾ ਵੋਟ ਮੰਗਦੇ ਆ। ਉਹਨਾਂ ਨੇ ਹੁਣ ਤੱਕ ਆਪਾਂ ਨੂੰ ਧਰਮਾਂ ਦੇ ਨਾਂ ਤੇ ਲੜਾਇਆ, ਤੂੰ ਐਸ ਸਮਾਜ ਦਾ, ਤੂੰ ਐਸ ਸਮਾਜ ਦਾ, ਤੂੰ ਐਸ ਸਮਾਜ ਦਾ। ਪਰ ਉਹਨਾਂ ਨੇ ਕਦੇ ਇਹ ਨਹੀਂ ਦੱਸਿਆ ਕਿ ਤੂੰ ਪੰਜਾਬ ਦਾ। ਅਸੀਂ ਸਾਰੇ ਪੰਜਾਬ ਦੇ ਆ। 90% ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਾਡੀਆਂ ਨੇ, ਤੇ ਉਹਦਾ ਆਜ਼ਾਦੀ ਦੀ ਰਾਖੀ ਕਰਨ ਵਾਸਤੇ ਵੀ 90% ਕੁਰਬਾਨੀਆਂ ਫਿਰ ਆਪਣੀਆਂ ਨੇ। ਅੱਜ ਵੀ ਕਾਰਗਿਲ ਦੀਆਂ ਪਹਾੜੀਆਂ 'ਚ ਜਿਸ ਵੇਲੇ ਆਪਾਂ ਏਸੀ ਲਾ ਕੇ ਪਏ ਹੁੰਨੇ ਆ, ਉਸ ਵੇਲੇ ਜੈਸਲਮੇਰ ਦੇ ਟਿੱਬਿਆਂ 'ਚ, ਬੀਕਾਨੇਰ ਦੇ ਟਿੱਬਿਆਂ 'ਚ ਸਾਡੇ ਫੌਜੀ ਜਵਾਨ ਮੁੰਡੇ ਪਲੱਸ 50 ਡਿਗਰੀ, 50 ਡਿਗਰੀ ਸੈਲਸੀਅਸ ਸਾਡੀ ਰਾਖੀ ਕਰ ਰਹੇ ਆ। ਤੇ ਜਿਸ ਵੇਲੇ ਆਪਾਂ ਹੀਟਰ ਲਾ ਕੇ ਪਏ ਹੁੰਨੇ ਆ ਆਪਣੇ ਬੱਚਿਆਂ ਨਾਲ, ਉਸ ਵੇਲੇ ਕਾਰਗਿਲ ਦੀਆਂ ਪਹਾੜੀਆਂ 'ਚ, ਉਹ ਤਾਹਾਂ ਲਦਾਖ, ਲੇਹ ਲਦਾਖ 'ਚ -50 ਡਿਗਰੀ 'ਚ ਉਹ ਆਪਣੀ ਰਾਖੀ ਕਰ ਰਹੇ ਹੁੰਦੇ ਆ। ਉਹਨਾਂ ਲਈ ਇੱਕ ਤਾੜੀ ਬਣਦੀ ਹੈ। ਸੋ ਮੈਂ ਤੁਹਾਡੇ ਕੋਲੇ ਆਇਆ ਰਿਸ਼ੀ ਨਗਰ ਕਿ ਤੁਹਾਨੂੰ ਪਤਾ ਹੈ, ਸਾਰੇ ਵੈਲ ਅਵੇਅਰ ਹੋ, ਕੋਈ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਪੜ੍ਹੇ ਲਿਖੇ ਲੋਕ ਹੋ ਕਿ 19 ਤਰੀਕ ਨੂੰ ਇੱਕ ਬਾਈ ਇਲੈਕਸ਼ਨ ਆ ਗਈ। ਪ੍ਰਮਾਤਮਾ ਦਾ ਇੱਕ ਭਾਣਾ ਸੀ ਕਿ ਗੋਗੀ ਜੀ ਸਾਡੇ ਵਿੱਚ ਨਹੀਂ ਰਹੇ। ਉਹਨੂੰ ਕੋਈ ਟਾਲ ਨਹੀਂ ਸਕਦਾ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤੇ ਸਾਨੂੰ ਇਹ ਇਲੈਕਸ਼ਨ ਨਹੀਂ ਤਾਂ ਪਹਿਲਾਂ ਤਾਂ ਜਿੱਤੇ ਹੋਏ ਸੀ ਆਪਾਂ, ਤਾਂ 5 ਸਾਲ ਵਾਸਤੇ ਤੁਸੀਂ ਜਿਤਾਏ ਹੋਏ ਸੀ। ਹੁਣ ਵਿੱਚ ਦੀ ਇਲੈਕਸ਼ਨ ਆ ਗਈ ਤਾਂ ਲੜਾਂਗੇ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਖੁਸ਼ੀ ਮਨਾਈ ਹੈ ਜੀ ਇਸ ਗੱਲ ਦੀ, ਦੂਜਿਆਂ ਨੇ, ਵਿਰੋਧੀਆਂ ਨੇ, ਵੀ ਸ਼ਾਇਦ ਸਾਨੂੰ ਇੱਕ ਮੌਕਾ ਮਿਲ ਗਿਆ। ਉਸੇ ਦਿਨ ਹੀ, ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਹੀ ਲੱਗ ਗਏ ਸੀ ਮੀਟਿੰਗਾਂ ਕਰਨ ਵੀ ਕਿਵੇਂ ਕਰਨਾ। ਲੈ ਉਹ ਯਾਰ, ਸਿਵੇ ਤਾਂ ਠੰਡੇ ਹੋ ਲੈਣ ਦੋ, ਬਾਅਦ ਚ ਲੜ ਲਿਓ। ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬੰਦਾ ਥੋੜੀ ਦੁਬਾਰੇ ਆਉਂਦਾ ਹੈ। ਹੰਕਾਰ ਹੈ ਕਿ ਅਸੀਂ ਸ਼ਾਇਦ ਜਾਣਾ ਹੀ ਨਹੀਂ ਧਰਤੀ ਤੋਂ, ਅਸੀਂ ਸਦਾ ਹੀ ਹਾਂ। ਜਿਵੇਂ ਰਾਵਣ ਨੇ ਕਹਿੰਦੇ ਕਾਲ ਪਾਵੇ ਨਾਲ ਹੀ ਬੰਨ ਲਿਆ ਸੀ, ਪਰ ਧੁੰਨੀ 'ਚ ਤੀਰ ਫਿਰ ਜਦੋਂ ਵੱਜਿਆ ਸੀ, ਫਿਰ ਉਹ ਨਿਬੜ ਗਿਆ ਨਾ ਸਾਰਾ ਕੰਮ। ਫਿਰ ਇਹ ਧੁੰਨੀ 'ਚ ਤੀਰ ਕੌਣ ਮਾਰਦਾ? ਪਬਲਿਕ ਹੈ, ਜਨਤਾ। ਇਹ ਤੋਂ ਪਹਿਲਾਂ ਵੀ ਇਹਨਾਂ ਦੇ ਤੀਰ ਵੱਜੇ ਹੋਏ ਨੇ, ਅਕਲ ਹੀ ਨਹੀਂ ਆਉਂਦੀ, ਹੰਕਾਰ ਹੀ ਬੋਲੀ ਜਾਂਦਾ, ਹੰਕਾਰ ਹੀ ਬੋਲੀ ਜਾਂਦਾ। ਸੋ ਇੱਕ ਪਾਸੇ ਪਿਆਰ ਹੈ, ਇੱਕ ਪਾਸੇ ਹੰਕਾਰ ਹੈ। ਚੁਣ ਲਿਓ 19 ਤਰੀਕ ਨੂੰ ਕਿਹੜਾ ਚੁਣਨਾ ਹੈ। ਇੱਕ ਪਾਸੇ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ। ਤੁਸੀਂ ਵੀਡੀਓ ਦੇਖੀ ਹੋਣੀ, ਜਦੋਂ ਮਿਨਿਸਟਰ ਸੀ, ਮਿਨਿਸਟਰ ਮੈਨੂੰ ਲੱਗਦਾ ਉਦੋਂ ਨਹੀਂ ਸੀ ਮੇਰੇ ਖਿਆਲ 'ਚ, ਉਦੋਂ ਮਿਨਿਸਟਰ ਸੀ ਜਦੋਂ ਬਿੱਟੂ ਨਾਲ ਬੈਠਾ ਹੈ। ਉਹ ਸਕੂਲ ਦੀ ਇੱਕ ਪ੍ਰਿੰਸੀਪਲ ਜਿਹੜੀ ਮੈਡਮ ਸੀ, ਕਿਤੇ ਟ੍ਰੈਫਿਕ 'ਚ ਫਸ ਗਿਆ ਹੋਣਾ, ਉਹ ਲੇਟ ਹੋ ਗਏ ਹੋਣੇ, ਕਿਵੇਂ ਗਾਲਾਂ ਕੱਢਦਾ, ਇੱਥੇ ਕੀ ਕਰਨ ਆ ਗਈ ਹੁਣ, ਹੁਣ ਨਾ ਆਈਂ ਦੁਬਾਰੇ, ਉਹ ਤੂੰ ਮੰਤਰੀ, ਤੈਨੂੰ ਪਤਾ ਨਹੀਂ ਮੰਤਰੀ, ਉਹ ਮੰਤਰੀ ਯਾਰ, ਐਡਾ ਕੀ ਰੱਬ ਆ ਗਿਆ ਯਾਰ, ਐਡਾ ਹੰਕਾਰ ਯਾਰ। ਔਰ ਮਹਿਲਾਵਾਂ ਪ੍ਰਤੀ ਗੁਰੂ ਨਾਨਕ ਸਾਹਿਬ ਨੇ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜੀ ਰਾਜਿਆਂ ਨੂੰ ਜੰਮਦੀ ਹੈ, ਉਹਨੂੰ ਮੰਦਾ ਕਿਵੇਂ ਆਖ ਸਕਦੇ ਹੋ? ਐਡਾ ਹੰਕਾਰ। ਔਰ ਬਿੱਟੂ ਕੋਲੇ ਬੈਠਾ ਦੇਖੀ ਜਾਂਦਾ ਹੈ। ਤੇ ਹੁਣ ਉਹ ਪਰਲੇ ਪਾਸੇ ਬੀਜੇਪੀ 'ਚ ਬੈਠਾ ਦੇਖੀ ਜਾਂਦਾ ਹੈ। ਕਰ ਲੋ, ਕੀ ਕਰੋਗੇ? ਕਦੇ ਦੋਨੇ ਦੋਸਤ ਸੀ, ਹੁਣ ਪਤਾ ਨਹੀਂ ਦੋਸਤ ਨੇ, ਪਤਾ ਨਹੀਂ ਕਿਹਦੀ ਕੌਣ ਸਪੋਰਟ ਕਰ ਰਿਹਾ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਵੀ ਜਾਖੜ ਕਿੱਧਰ ਹੈ, ਰਾਜਾ ਵੜਿੰਗ ਕਿੱਧਰ ਹੈ, ਚੰਨੀ ਕਿੱਧਰ ਹੈ। ਬਾਈ ਕੀੜੀਆਂ ਦੇ ਭੌਣ ਵਾਂਗੂ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਦੱਸੋ ਕੀ ਕਰੋਗੇ ਇਹਨਾਂ ਦਾ? ਇਹੋ ਜਿਹਿਆਂ ਨੂੰ ਤੁਸੀਂ ਜਿਤਾ ਲਓਗੇ? ਨਾ ਪ੍ਰਧਾਨ ਦੀ ਫੋਟੋ ਲਾਉਣੀ ਹੈ ਕਹਿੰਦੇ, ਨਾ ਐਲਓਪੀ ਤਾਂ ਉੱਥੇ, ਉਹ ਤਾਂ ਬਾਜਵਾ ਤਾਂ ਵਧੀਆ, ਉਹ ਤਾਂ ਆਪਦਾ ਨਜ਼ਾਰੇ ਲੈਂਦਾ, ਉਹ ਤਾਂ ਅਮਰੀਕਾ ਜਾ ਕੇ ਬਹਿ ਗਿਆ, ਕਹਿੰਦਾ ਤਮਾਸ਼ਾ ਦੇਖਾਂਗੇ ਬਾਹਰੋਂ, ਅਮਰੀਕਾ ਬੈਠਾ ਉਹ ਤਾਂ। ਉਹਨਾਂ ਨੂੰ ਜਿਤਾ ਲਓਗੇ ਜਿਨ੍ਹਾਂ ਨੂੰ ਆਪ ਹੀ ਹਰਾਉਣ ਨੂੰ ਫਿਰਦੇ ਨੇ? ਕਿਉਂ ਜਿਤਾਈਏ? ਉਹ ਬੰਦਾ ਜਿਹੜਾ ਇੱਕ ਰਾਜ ਸਭਾ ਤੋਂ ਐਮਐਲਏ ਬਣ ਕੇ ਤੁਹਾਡੀ ਸੇਵਾ ਵਾਰਡਾਂ 'ਚ ਕਰਨੀ ਚਾਹੁੰਦਾ ਨਹੀਂ, ਰਾਜ ਸਭਾ ਵਾਲੇ ਨੂੰ ਕੀ ਲੋੜ ਹੈ? 6 ਸਾਲ ਰਾਜ ਸਭਾ ਹੁੰਦੀ ਹੈ ਜੀ। ਔਰ ਇਹ ਵੀ ਦੱਸ ਦੇਣਾ, ਲੋਕ ਸਭਾ 13 ਦਿਨਾਂ ਬਾਅਦ ਵੀ ਟੁੱਟੀ ਹੋਈ ਹੈ ਭਾਰਤ ਦੀ। ਸਿਰਫ 13 ਦਿਨਾਂ ਬਾਅਦ ਲੋਕ ਸਭਾ ਟੁੱਟ ਗਈ ਸੀ। ਜਿੰਨੇ ਐਮਪੀ ਬਣੇ ਸੀ, 13 ਦਿਨ ਦੇ ਐਮਪੀ ਬਸ। 13 ਮਹੀਨਿਆਂ ਬਾਅਦ ਵੀ ਟੁੱਟੀ ਹੋਈ ਹੈ ਲੋਕ ਸਭਾ, 2 ਸਾਲ ਬਾਅਦ ਵੀ ਟੁੱਟੀ ਹੋਈ ਹੈ। ਲੋਕ ਸਭਾ ਟੁੱਟ ਜਾਂਦੀ ਹੈ, ਰਾਜ ਸਭਾ ਨਹੀਂ ਟੁੱਟਦੀ। ਰਾਜ ਸਭਾ 6 ਸਾਲ ਵਾਸਤੇ ਰਹਿੰਦੀ ਹੈ। ਸੰਜੀਵ ਅਰੋੜਾ ਜੀ ਚਾਹੁੰਦੇ ਰਾਜ ਸਭਾ 'ਚ ਹੀ ਰਹਿੰਦੇ, ਇਹ ਕਹਿੰਦੇ ਨਹੀਂ, ਮੈਂ ਲੋਕਾਂ 'ਚ ਜਾ ਕੇ ਲੋਕਾਂ ਤੋਂ ਫਤਵਾ ਲੈ ਕੇ ਆਉਣਾ। ਦੇਖੋ, ਲੋਕਾਂ ਤੋਂ ਫਤਵਾ ਲੈ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ। ਭਾਵੇਂ ਮੈਂਬਰ ਬਣਿਆ ਪੰਚਾਇਤ ਦਾ ਕੋਈ, ਭਾਵੇਂ ਕੌਂਸਲਰ ਸਾਹਿਬ ਬੈਠੇ ਆ, ਬਹੁਤ ਵੱਡੀ ਗੱਲ ਹੈ ਇਹ। ਅੱਖਾਂ 'ਚੋਂ ਅੱਥਰੂ ਆ ਗਏ ਇਹਨਾਂ ਦੇ। ਬਣ ਗਏ ਕੌਂਸਲਰ, ਇੰਨਾ ਚਿਰ ਮੈਂ ਇੱਧਰਲੇ ਪਾਸੇ ਰਹੇ ਆ, ਕਹਿੰਦੇ ਟੀ ਦੇ ਪਰਲੇ ਪਾਸੇ, ਇੱਧਰ ਤਾਂ ਆਉਣ ਹੀ ਦਿੱਤਾ ਨੇੜੇ ਕਿਤੇ। ਸੈਲਫੀਆਂ ਲੈ ਕੇ, ਇਹਨਾਂ ਨੇ ਆਪ ਦੱਸਿਆ। ਕੀ ਗੱਲ ਜੀ, ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ? ਅਸੀਂ ਤੁਹਾਡੇ ਵਾਸਤੇ ਨਾਅਰੇ ਲਾਈ ਜਾਈਏ, ਅਸੀਂ ਤੁਹਾਡੀ ਜਿੰਦਾਬਾਦ ਕਰੀ ਜਾਈਏ।
ਇਹੀ ਗੱਲ ਲੋਕਾਂ ਦੇ ਸਮਝ ਆ ਗਈ 2022 ਚ। ਹੁਣ ਰੋਂਦੇ ਫਿਰਦੇ ਨੇ, ਕਹਿੰਦੇ ਭਗਵੰਤ ਮਾਨ ਬਾਰੇ ਐ ਨਹੀਂ ਸੋਚਿਆ ਸੀ। ਮੈਨੂੰ ਤਾਂ ਮਜ਼ਾਕ ਕਰਦੇ ਸੀ, ਮੈਨੂੰ ਮਜ਼ਾਕ ਕਰਦੇ ਸੀ ਇਹ। ਲੈ ਕਹਿੰਦੇ ਆ ਵੀ ਖੜਾ ਹੋ ਗਿਆ ਵੋਟਾਂ 'ਚ। ਕਹਿੰਦੇ ਕਿ ਐ ਹੱਥ ਬੰਨ੍ਹ ਕੇ ਫੋਟੋ ਦੇਖੀ ਅੱਜ ਪੋਸਟਰ ਤੇ ਮੈਂ, ਇੱਕ ਲੀਡਰ ਨੇ ਕਿਹਾ 2014 ਚ, ਕਹਿੰਦਾ ਲੈ ਭਗਵੰਤ ਮਾਨ ਵੀ ਵੋਟਾਂ 'ਚ ਖੜਾ ਹੋ ਗਿਆ। ਮੈਨੂੰ ਫੋਟੋ ਦੇਖ ਕੇ ਕਹਿੰਦਾ ਬਹੁਤ ਹਾਸਾ ਆਇਆ। ਹਾਏ ਰੱਬਾ, ਮੈਂ ਕਿਹਾ ਹੱਸ ਲਓ ਫਿਰ ਮੇਰੀ ਫੋਟੋ ਦੇਖ ਕੇ ਜਿੰਨਾ ਕੁ ਹੱਸਣਾ ਹੈ। ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰਾ ਟੱਬਰ ਤੁਸੀਂ। ਮੇਰੇ 32 ਦੰਦ ਨੇ, ਹੋ ਗਿਆ ਕੰਮ। ਜਿਹੜੇ ਮਰਜ਼ੀ ਪੱਤਰਕਾਰ ਕੋਲੇ, ਜਿਹੜੇ ਮਰਜ਼ੀ ਲੀਡਰ ਨੂੰ ਬਿਠਾ ਲਓ, ਕੇਰਾਂ ਭਗਵੰਤ ਮਾਨ ਦਾ ਨਾਂ ਲੈ ਦੋ, ਚੀਕ ਮਾਰਦਾ, ਨਹੀਂ ਨਹੀਂ ਉਹਦਾ ਨਾਂ ਨਹੀਂ ਲੈਣਾ। ਮੈਂ ਕੀ ਕਰਦਾ ਜੀ? ਡਰਦੇ ਆ ਕਿਉਂਕਿ ਮੈਂ ਸੱਚ ਬੋਲਦਾ ਜੀ। ਡਰਦੇ ਆ ਵੀ ਯਾਰ ਸਾਰਾ ਕੋਈ ਭੇਤ ਖੋਲ ਦੂਗਾ ਇਹਦਾ। ਪਾਰਲੀਮੈਂਟ ਦੇ ਵਿੱਚ ਬੋਲਦਾ ਰਿਹਾ ਤੁਹਾਡੇ ਹੱਕ 'ਚ, ਵਿਧਾਨ ਸਭਾ ਦੇ ਵਿੱਚ ਐਲਓਪੀ ਕਾਂਗਰਸ ਦਾ ਜਿਹੜਾ ਬਾਜਵਾ, ਉਹ ਕੀ ਕਹਿੰਦਾ ਸੀ ਸਾਡੇ ਐਮਐਲਏ ਨੂੰ? ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਸਾਹਮਣੇ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ। ਕਹਿੰਦਾ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਪਤਾ ਨਹੀਂ ਕਿਹੜੇ ਕਿਹੜੇ ਆ ਗਏ। ਕਹਿੰਦਾ ਯਾਰ ਇਹੋ ਜਿਹੇ ਆ ਗਏ, ਮਤਲਬ ਸਾਨੂੰ ਯਾਰ ਤੁਸੀਂ ਇਹੋ ਜਿਹੇ ਸਮਝਦੇ ਹੋ। ਮੈਂ ਕਿਹਾ, ਮੈਂ ਫਿਰ ਖੜਾ ਹੋ ਕੇ ਕਿਹਾ, ਮੈਂ ਇਕੱਲੇ ਮੋਬਾਈਲ ਠੀਕ ਕਰਨ ਵਾਲੇ ਨਹੀਂ, ਦਿਮਾਗ ਠੀਕ ਕਰਨ ਵਾਲੇ ਵੀ ਆਏ ਹੋਏ ਇੱਥੇ। ਫਿਰ ਬੋਲਿਆ ਨਹੀਂ। ਮੈਂ ਕਿਹਾ ਮਿਸਟਰ ਬਾਜਵਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ। ਸਾਡੇ ਬਾਪੂਆਂ ਨੇ ਪਾਕਿਸਤਾਨ ਤੋਂ ਸਮਗਲਿੰਗ ਨਹੀਂ ਕੀਤੀ ਸੋਨੇ ਦੇ ਬਿਸਕੁਟਾਂ ਦੀ। ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋਵੋਗੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਅਸੀਂ ਆਏ ਆ, ਅਸਲ 'ਚ ਹੁਣ ਆਏ ਆ ਅਸੀਂ, ਇਹ ਤੋਂ ਪਹਿਲਾਂ ਤੁਸੀਂ ਆਉਂਦੇ ਰਹੇ ਹੋ ਵੱਡੇ ਵੱਡੇ ਓਵਰਕੋਟ ਜੇ ਪਾ ਕੇ, ਓ yes yes yes, oh no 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 no, ਬਸ ਅੰਗਰੇਜ਼ੀ ਬੋਲ ਬੋਲ ਕੇ ਨਾ ਸਾਨੂੰ ਪਤਾ ਲੱਗੇ ਸਾਡੇ ਹੱਕ 'ਚ ਫੈਸਲਾ ਕੀਤਾ ਜਾਂ ਸਾਡੇ ਵਿਰੁੱਧ ਕੀਤਾ। Yes, I will think about it. Yeah, this matter was already been taken by me when I was a minister. ਕੀ ਕਰਦਾ ਚਾਹੁੰਦਾ ਕੀ ਹੈ ਪਰ ਧਰਤੀ ਤੇ ਤੂੰ? ਤੂੰ ਸਿੱਧਾ ਕਹਿ ਦੇ ਵੀ ਨੰਗਲ ਡੈਮ ਤੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣਾ, ਐ ਕਰੋ ਨੱਕਾ ਵੱਢ ਕੇ ਦਿਖਾਓ ਫਿਰ, ਕੋਈ ਆਓ ਫਿਰ ਕਿਹੜਾ ਆਉਂਦਾ। ਮੈਂ ਜਾ ਵੜਿਆ ਨੰਗਲ ਡੈਮ ਉੱਤੇ, ਪਾਣੀ ਨਹੀਂ ਹੈਗਾ ਜੀ ਸਾਡੇ ਕੋਲ। ਸਾਡੇ ਹੱਕ ਦਾ ਪਾਣੀ ਜਿਹੜਾ ਸਾਡਾ ਅਸੀਂ ਵਰਤਾਂਗੇ, ਨਹੀਂ ਤਾਂ ਅੰਗਰੇਜ਼ੀ ਬੋਲ ਬੋਲ ਕੇ ਪਾਣੀ ਦੇਈ ਗਏ ਨੇ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਪਾਣੀ ਕਿੱਧਰ ਜਾਈ ਜਾਂਦਾ, ਕੀ ਹੋਈ ਜਾਂਦਾ। ਉਹਦਾ ਹਰਿਆਣੇ ਨੇ ਦੱਸਿਆ ਕਿ ਕਹਿੰਦਾ ਪਹਿਲਾਂ ਕਦੇ ਨਹੀਂ ਉਹ ਇੰਨਾ ਮਨਾ ਕੀਤਾ ਜਿੰਨਾ ਤੁਸੀਂ ਕੀਤਾ। ਅਸੀਂ ਕਿਹਾ ਜੀ ਅਸੀਂ ਤਾਂ ਹੁਣ ਪਾਣੀ ਦੇ ਰਾਖੇ ਆ। ਮੈਂ ਤਾਂ ਆਪ ਜਾਂਦਾ ਰਿਹਾ ਜੀ, ਮੈਂ ਨੱਕਿਆਂ ਤੇ ਜਾਂਦਾ ਰਿਹਾ ਰਾਤ ਨੂੰ, ਕੱਸੀ ਦਾ ਪਾਣੀ ਲੱਗਦਾ ਸੀ।
ਸਾਡੇ 5 ਕਿੱਲੇ ਸੀਗੇ ਉਸ ਨੱਕੇ ਤੇ, ਜਿਹੜੇ ਨੱਕੇ ਤੇ ਕੱਸੀ ਦਾ ਪਾਣੀ ਆਉਂਦਾ ਸੀ। 15 ਮਿੰਟ ਇੱਕ ਕਿੱਲੇ ਨੂੰ ਮਿਲਦੇ ਸੀਗੇ ਜੀ, 75 ਮਿੰਟ ਬਣਦੇ ਸੀ ਸਾਡੇ। 12:15 ਵਜੇ ਮਤਲਬ ਨਾਲ ਦਿਆਂ ਨੇ ਵੱਢਣਾ ਹੁੰਦਾ ਸੀ ਪਾਣੀ। ਨਾਲ ਦੇ ਵੀ ਆਪਣੇ ਸ਼ਰੀਕ ਹੀ ਹੁੰਦੇ ਆ, ਚਾਚੇ ਤਾਇਆਂ ਚੋਂ ਹੀ ਹੁੰਦੇ ਆ। ਬਿੱਕਰ ਸੀ ਉਹਦਾ ਨਾਂ। ਤੇ ਮੈਨੂੰ ਵੀ 14-15 ਸਾਲ ਦੀ ਉਮਰ ਸੀ ਮੇਰੀ, ਮੈਂ ਵੀ ਚਲਿਆ ਜਾਂਦਾ। ਇੱਕ ਵਾਰੀ ਨੱਕਾ ਵੱਢ ਕੇ, ਕਿਉਂਕਿ ਵੱਡੇ ਕਿਆਰੇ ਹੁੰਦੇ ਆ, ਫਿਰ ਕਿਆਰੇ ਚੋਂ ਗਾਹਾਂ ਕਿਆਰੇ 'ਚ ਵੀ ਕਰ ਦਿੰਦੇ ਆ। ਝੋਨੇ ਵਾਲੇ ਕਿਆਰੇ ਤਾਂ ਬਹੁਤ ਵੱਡੇ ਹੁੰਦੇ ਨੇ। ਤੇ ਮੈਂ ਬੈਠਾ ਨੱਕੇ ਤੇ, ਉਹ 12:15 ਵਜੇ ਉਹਨੇ ਵੱਢਣਾ ਹੁੰਦਾ ਸੀ, 12 ਕੁ ਵਜੇ ਆਇਆ, 15 ਮਿੰਟ ਪਹਿਲਾਂ ਹੀ। ਪਹਿਲਾਂ ਕਹੀ ਧਰਦਾ ਉਹ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਐਂ ਧਰ ਦਿੰਦਾ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਕੁ ਵਾਰ ਮੈਂ ਪੁੱਛ ਲਿਆ, ਮੈਂ ਕਿਹਾ, "ਬਿੱਕਰਾ ਯਾਰ, ਨੱਕਾ ਕਹੀ ਨਾਲ ਤਾਂ ਚੱਲ ਤੈਂ ਨੱਕਾ ਵੱਢਣਾ ਹੈ, ਮੰਨਦੇ ਆ, ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ?" ਕਹਿੰਦਾ, "ਕਈ ਵਾਰੀ ਬਈ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ।" ਮੈਨੂੰ ਪਤਾ ਲੱਗ ਗਿਆ ਮੇਰੀ ਗਰਦਨ ਲਾਹੂ। ਮੈਂ ਕਿਹਾ ਕਦੇ ਉਹ, ਮੈਂ ਕਿਹਾ, "ਭਰਾਵਾ, 12:10 ਤੇ ਵੱਢ ਲਈਂ, ਭਾਵੇਂ 5 ਮਿੰਟ ਪਹਿਲਾਂ ਹੀ ਵੱਢ ਲਈਂ, ਤੂੰ ਮੇਰੀ ਗਰਦਨ ਨਾ ਵੱਢ ਦੀਂ। ਆਹ ਤਾਂ ਪਾਣੀ ਦਾ ਮੁੱਲ ਹੈ ਸਾਡੇ, ਸਾਨੂੰ ਨਹੀਂ ਪਤਾ ਕਿ ਅਸੀਂ ਤਾਂ ਕਤਲ ਹੋ ਜਾਂਦੇ ਨੇ ਸਾਡੇ ਤਾਂ ਪਾਣੀਆਂ ਪਿੱਛੇ ਖੇਤਾਂ 'ਚ।" ਤੇ ਇਹ ਕਹਿੰਦੇ ਇੰਨੇ ਕਿਊਸਕ ਦੇ ਦਿਓ, ਇੰਨੇ ਉਹਦੇ, ਕਿਵੇਂ ਦੇ ਦਈਏ ਜੀ? ਹੱਕਾਂ ਦੀ ਰਾਖੀ ਕਰਨੀ ਹੈ, ਪੰਜਾਬ ਦਾ ਕੋਈ ਹੱਕ ਮਰਨ ਨਹੀਂ ਦੇਣਾ। ਜਿੰਨਾ ਚਿਰ ਤੁਸੀਂ ਮੈਨੂੰ ਪੈਨ ਦੇ ਰੱਖਿਆ, ਚਾਹੇ ਕੱਲ੍ਹ ਨੂੰ ਖੋਹ ਲਓ, ਸਾਲ ਨੂੰ ਖੋਹ ਲਿਓ, 2 ਸਾਲ ਨੂੰ ਖੋਹ ਲਿਓ, ਪਰ ਇੱਕ ਲਾਂਭਾ ਨਹੀਂ ਇਹ ਆਊਗਾ, ਯਾਰ ਭਗਵੰਤ ਮਾਨ ਨੂੰ ਪੈਨ ਦਿੱਤਾ ਸੀ, ਉਹਨੇ ਪੰਜਾਬ ਦੇ ਹੱਕਾਂ ਵਾਸਤੇ ਪੈਨ ਚਲਾਇਆ ਨਹੀਂ। ਚੱਲੂਗਾ, ਤੁਹਾਡੇ ਹੱਕ 'ਚ ਹੀ ਚੱਲੂਗਾ ਬਸ। ਨਾ ਮੇਰੇ ਪਰਿਵਾਰ ਦੇ ਹੱਕ 'ਚ ਚੱਲੂਗਾ, ਨਾ ਰਿਸ਼ਤੇਦਾਰਾਂ ਦੇ ਹੱਕ 'ਚ ਚੱਲੂ, ਨਾ ਚੇਲੇ ਚਪਟਿਆਂ ਦੇ, ਕਿਸੇ ਦੇ ਹੱਕ 'ਚ ਚੱਲੂਗਾ। ਨਾ ਮੇਰਾ ਖੱਡਾਂ 'ਚ ਹਿੱਸਾ ਹੈ, ਨਾ ਮੇਰਾ ਬੱਸਾਂ 'ਚ ਹਿੱਸਾ ਹੈ, ਨਾ ਮੇਰਾ ਢਾਬਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹੈ, ਹੋਰ ਕਿਸੇ 'ਚ ਹਿੱਸਾ ਨਹੀਂ ਪਾਉਣਾ ਮੈਂ ਬਸ। ਬਰਬਾਦ ਕਰਕੇ ਰੱਖਤਾ ਪੰਜਾਬ ਯਾਰ। ਪਹਿਲੇ ਨੰਬਰ ਦੀ ਸਟੇਟ ਹੁੰਦਾ ਸੀ ਪਹਿਲਾਂ, ਪੂਰੇ ਦੇਸ਼ ਦੇ ਸਿਲੇਬਸ 'ਚ ਆਉਂਦਾ ਸੀ, ਪੰਜਾਬ ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ? ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ। ਅੱਜ 18ਵੇਂ ਨੰਬਰ ਤੇ ਫਿਰਦੇ ਆਂ ਬਾਬੇ, 18ਵੇਂ ਨੰਬਰ ਤੇ। ਨਸ਼ਿਆਂ 'ਚ ਅੱਡ ਨੰਬਰ, ਉਧਰ ਪਹਿਲੇ ਨੰਬਰ ਤੇ, ਬਦਨਾਮੀ 'ਚ ਪਹਿਲੇ ਨੰਬਰ ਤੇ। ਬਰਬਾਦ ਕਰਕੇ ਰੱਖਤਾ। ਕਿਹਨਾਂ ਨੇ ਕੀਤਾ? ਇਹਨਾਂ ਨੇ। ਸਾਨੂੰ ਤਾਂ 2-3 ਸਾਲ ਹੀ ਹੋਏ ਨੇ, 2-3 ਸਾਲ ਦਾ ਬੱਚਾ ਤਾਂ ਬੋਲਣ ਵੀ ਨਹੀਂ ਲੱਗਦਾ। 2-3 ਸਾਲ ਹੀ ਹੋਏ ਆਪਾਂ ਨੂੰ ਤਾਂ, ਇਹਨਾਂ ਨੇ ਬਰਬਾਦ ਕੀਤਾ। ਹੁਣ ਫੇਰ ਕਹਿੰਦੇ ਸਾਨੂੰ ਮੌਕਾ ਦਿਓ। ਕਿਉਂ ਦਈਏ ਵੀ? ਰਜਿਸਟਰੀ ਕਰਾਈਏ ਤੁਹਾਡੇ ਨਾਂ ਤੇ? ਉਹ ਦੇਖ ਲਓ ਆਸ਼ੂ ਕੀ ਲਿਖਦਾ ਹੈ, "ਆਸ਼ੂ is must."
ਲੈ ਵੀ ਮਤਲਬ ਆਸ਼ੂ ਜ਼ਰੂਰੀ ਹੈ। ਕੀ ਗੱਲ, ਐਡਾ ਕਿਹੜਾ ਨੈਲਸਨ ਮੰਡੇਲਾ ਇਹ ਵੀ ਜ਼ਰੂਰੀ ਹੈ? ਇਹ ਤਾਂ ਸਾਡੀ ਮਜਬੂਰੀ ਹੈ। ਇਹ ਤੋਂ ਪਹਿਲਾਂ ਜਿਹੜੇ ਪਾਈ ਗਏ ਉਹ ਮਜਬੂਰੀ ਸੀ, ਹੋਰ ਹੈ ਨਹੀਂ ਸੀ ਕੋਈ। ਹੁਣ ਸੰਜੀਵ ਅਰੋੜੇ ਵਰਗੇ ਆ ਗਏ, ਜਿੱਤੋ। ਸੰਜੀਵ ਅਰੋੜਾ ਜੀ ਤੁਹਾਡੇ ਆਪਦੇ ਰਾਜ ਸਭਾ ਦੇ ਮੈਂਬਰ ਹੈ ਤੇ ਕੰਮ ਕਰ। ਬਲਕਾਰ ਸਿੱਧੂ ਬੈਠੇ, ਸਾਡੇ ਜਿੰਪਾ ਸਾਹਿਬ ਬੈਠੇ, ਸਾਡੇ ਫਿਰੋਜ਼ਪੁਰ ਦੇ ਐਮਐਲਏ ਬੈਠੇ, ਮੈਡਮ ਸ਼ੀਨਾ ਬੈਠੇ, ਸਾਰੇ ਮੇਅਰ ਸਾਹਿਬ ਸਾਰੇ ਬੈਠੇ, ਅਹੁਦੇਦਾਰ ਬੈਠੇ ਆ। ਆਮ ਘਰਾਂ ਦੇ ਆ ਜੀ। ਆਪਾਂ ਨੇ ਲੈਣਾ ਕੀ ਸੀ ਇਹਨਾਂ ਤੋਂ ਜੇ ਚੱਜ ਦੇ ਨਿਕਲ ਆਉਂਦੇ ਇਹ? ਆਪਾਂ ਨੇ ਕਿਉਂ ਚੱਕਣੇ ਸੀ ਆ ਝੰਡੇ, ਮੈਨੂੰ ਦੱਸੋ। ਆਪਦਾ ਆਪਦਾ ਕੰਮ ਕਰੀਏ ਸਾਰੇ, ਬੜੇ ਵਧੀਆ ਸੈੱਟ ਸੀ। ਮੈਂ ਕਲਾਕਾਰ ਸੀ, ਕੋਈ ਵਕੀਲ ਸੀ, ਹਨਾ, ਕੋਈ ਕੋਈ ਆਪਦਾ ਆਪਦਾ ਕੰਮ ਕਰੀ ਜਾਂਦੇ ਸੀ। ਜੇ ਇਹ ਚੱਜ ਦੇ ਨਿਕਲ ਆਉਂਦੇ, ਕੋਈ ਲੋੜ ਸੀ ਆਪਾਂ ਨੂੰ? ਨਹੀਂ ਨਿਕਲੇ। ਅਸੀਂ ਕਿਹਾ ਵੀ ਚਲੋ ਯਾਰ, ਫਿਰ ਗਟਰ ਨੂੰ ਸਾਫ਼ ਕਰਨ ਵਾਸਤੇ ਬਾਹਰੋਂ ਰੌਲਾ ਪਾ ਕੇ ਤਾਂ ਗਟਰ ਠੀਕ ਨਹੀਂ ਹੋਣਾ, ਵਿੱਚ ਵੜਨਾ ਪਊ। ਵਿੱਚ ਵੜ ਗਏ ਤਾਂ ਤੁਸੀਂ ਸਾਨੂੰ ਕੁਰਸੀਆਂ ਦੇਤੀਆਂ। ਹੁਣ ਕਹਿੰਦੇ ਵੀ ਇਹ ਕੁਰਸੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਲੈ ਦੱਸੋ ਵੀ ਠੇਕਾ ਲਿਆ, ਰਜਿਸਟਰੀ ਕਰਾਈ ਹੈ, ਆਮ ਲੋਕਾਂ ਧੀਆਂ ਪੁੱਤ ਨਹੀਂ ਬਹਿ ਸਕਦੇ? ਬਹਿ ਸਕਦੇ। ਤੁਸੀਂ ਸਾਬਤ ਕਰਤਾ, ਤੁਸੀਂ ਸਾਬਤ ਕਰਤਾ ਇਹ ਗੱਲ 2022 ਚ। ਮੈਨੂੰ ਇਹ ਦੱਸ ਦਿਓ ਵੀ ਹਾਰਿਆ ਕਿਹੜਾ ਨਹੀਂ। ਜੇ ਹਾਰਨ ਵਾਲਿਆਂ ਦੀ ਲਿਸਟ ਕਰ ਲਈਏ ਨਾ, ਵੱਡਾ ਬਾਦਲ ਵੀ, ਉਹ ਮੁੰਡਾ ਵੀ, ਉਹਦਾ ਭਤੀਜਾ ਵੀ, ਚੰਨੀ ਦੋਨੇ ਥਾਵਾਂ ਤੋਂ, ਨਵਜੋਤ ਸਿੱਧੂ ਵੀ, ਮਜੀਠੀਆ ਵੀ, ਮਲੂਕਾ ਵੀ, ਭੱਠਲ ਵੀ, ਬ੍ਰਹਮਪੁਰਾ ਵੀ, ਚੀਮਾ ਵੀ, ਸਾਰੇ ਹੀ ਖਤਮ ਹੀ ਕਰਤਾ ਮਤਲਬ ਕੋੜਮਾ। ਜਿੱਤੇ ਕੌਣ ਹੈ? ਆਮ ਲੋਕ। ਹਾਂ, ਹੋ ਸਕਦਾ ਹੈ ਸਾਡੇ 'ਚ ਵੀ ਕਮੀਆਂ ਹੋਣ, ਕੋਈ ਕਲਾ ਬੰਦਾ 16 ਕਲਾਂ ਸੰਪੂਰਨ ਨਹੀਂ ਹੁੰਦਾ, ਸਾਡੇ 'ਚ ਕਮੀਆਂ ਹੋਣਗੀਆਂ, ਹੋ ਸਕਦਾ ਠੀਕ ਕਰ ਲਾਂਗੇ, ਪਰ ਨੀਅਤ ਮਾੜੀ ਨਹੀਂ ਹੈਗੀ ਵੀਰੋ, ਇਸ ਗੱਲ ਤੇ ਯਕੀਨ ਕਰ ਲਓ, ਨੀਅਤ ਮਾੜੀ ਨਹੀਂ ਹੈਗੀ ਸਾਡੀ। ਕੋਈ ਨਵਾਂ ਨਵਾਂ ਸਾਈਕਲ ਸਿੱਖਦੇ ਆ ਕਈ ਵਾਰੀ, ਪਹਿਲਾਂ ਤਾਂ ਕੈਂਚੀ ਸਿੱਖਦੇ ਆ ਨਾ, ਕੈਂਚੀ 'ਚ ਵੀ ਡਿੱਗ ਪੈਂਦੇ ਆ, ਕੈਂਚੀ ਤੋਂ ਬਾਅਦ ਫਿਰ ਡੰਡੇ ਤੇ ਆਉਨੇ ਆ, ਫਿਰ ਕਾਠੀ ਤੇ ਆਉਨੇ ਆ। ਹੁਣ ਜੇ ਤੁਸੀਂ ਪਹਿਲਾਂ ਹੀ ਤੁਸੀਂ ਬੁਲਟ ਫੜਾ ਦੋਗੇ, ਉਹ ਕਿਵੇਂ ਚਲਾਊਗਾ ਜੀ ਬੱਚਾ? ਪਹਿਲਾਂ ਸਾਈਕਲ ਸੁਕਲ ਤਾਂ ਸਿੱਖੇ। ਸੋ ਕੰਮ ਸਿੱਖ ਗਏ ਹੁਣ, ਲੈ ਹੁਣ ਨਹੀਂ ਇਹਨਾਂ ਨੂੰ ਆਪਾਂ ਦੱਬਦੇ। ਹੁਣ ਇਹਨਾਂ ਨੂੰ ਵੀ ਕੰਮ, ਇਹਨਾਂ ਨੂੰ ਵੀ ਪਤਾ ਲੱਗ ਗਿਆ। ਪਹਿਲਾਂ ਕੀ ਕਹਿੰਦੇ ਸੀਗੇ? ਭਗਵੰਤ ਮਾਨ ਨਹੀਂ ਬਣਦਾ, ਨਹੀਂ ਇਹਨੂੰ ਅਨਾਉਂਸ ਨਹੀਂ ਕਰਦੇ। ਕੇਜਰੀਵਾਲ ਸਾਹਿਬ ਨੇ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕਰਤਾ, ਜਿੱਤਦੇ ਨਹੀਂ ਇਹ, ਜਿੱਤਦੇ ਨਹੀਂ। ਜਿੱਤ ਵੀ ਗਏ, 6 ਮਹੀਨੇ ਨਹੀਂ ਕੱਢਦੇ, 6 ਮਹੀਨੇ ਵੀ ਕੱਟ ਗਏ। ਲੈ ਸਾਲ ਤਾਂ ਪੂਰਾ ਕਰਦੀ ਨਹੀਂ ਸਰਕਾਰ, ਸਾਲ ਵੀ ਪੂਰਾ ਕਰ ਗਏ, 2 ਸਾਲ ਨਹੀਂ ਜਾਂ ਗਏ, ਖਤਮ ਹੈ ਕੰਮ, ਖਤਮ ਹੈ। ਬਹੁਤ ਲੜ ਪਏ ਆਪਸ ਚ, ਪਤਾ ਨਹੀਂ ਕਿੱਥੋਂ ਕਿੱਥੋਂ ਕੱਢ ਕੇ ਲਿਆਉਂਦੇ ਸੀ ਵੀਡੀਓ। ਤੀਜਾ ਸਾਢੇ ਤੀਜਾ ਸਾਲ ਹੋ ਗਿਆ ਹੁਣ ਤਾਂ। ਹੁਣ ਪਤਾ ਕੀ ਕਹਿਣ ਲੱਗੇ? 27 ਚ ਨਹੀਂ ਜਿੱਤਦੇ। ਐਂ ਇਹ 32 ਚ ਕਹਿਣਗੇ, ਐਂ 37 ਚ ਕਹਿਣਗੇ, ਇਹ ਐਂ 42 ਚ ਕਹਿਣਗੇ, ਐਂ 47 ਚ ਕਹਿਣਗੇ। ਸ਼ਰਤ ਲਾ ਲਓ ਮੇਰੇ ਨਾਲ। ਜਿੰਨਾ ਚਿਰ ਸਾਡੀ ਨੀਅਤ ਪੰਜਾਬ ਪ੍ਰਤੀ ਇਮਾਨਦਾਰ ਰਹੂਗੀ, ਮੈਂ ਸਾਡੇ ਬੰਦਿਆਂ ਨੂੰ ਵੀ ਕਹਿਣਾ ਚਾਹੁੰਦਾ, ਜਿੰਨਾ ਚਿਰ ਸਾਡੀ ਨੀਅਤ ਪੰਜਾਬ ਪ੍ਰਤੀ ਇਮਾਨਦਾਰ ਰਹੂਗੀ, ਤੁਹਾਨੂੰ ਕੋਈ ਹਟਾ ਨਹੀਂ ਸਕਦਾ। ਕਿਉਂਕਿ ਇਹ ਪਰਖੇ ਹੋਏ ਨੇ ਲੋਕਾਂ ਨੇ, ਇਹ ਦੋਨੇ ਪਰਖੇ ਹੋਏ ਨੇ। ਕਦੇ ਗਰੀਬਾਂ ਦਾ ਪੈਸਾ ਮਾਰ ਲਿਆ ਜੀ, ਪ੍ਰੀ ਮੈਟ੍ਰਿਕ ਸਕਾਲਰਸ਼ਿਪ ਗਰੀਬਾਂ ਦੀ ਖਾ ਗਏ, ਪੋਸਟ ਮੈਟ੍ਰਿਕ ਖਾ ਗਏ, ਇਹ ਚੋਂ ਪੈਸੇ ਖਾ ਗਏ, ਉਹ ਚੋਂ ਪੈਸੇ ਖਾ ਗਏ, ਧਰਮ ਚੋਂ ਖਾ ਗਏ, ਗੋਲਕਾਂ ਖਾ ਗਏ, ਤੇ ਕਿੱਥੇ ਲੈ ਗਏ? ਨਾਲ ਲੈ ਗਏ? ਜਾਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਹੋਵੇ ਵੀ ਤੁਹਾਡੇ ਪੈਸੇ ਨਾਲ ਆਉਣਗੇ, ਵੀ ਚਿੱਠੀ ਲਿਖ ਕੇ ਦਿੱਤੀ ਧਰਮਰਾਜ ਨੇ। ਸਾਨੂੰ ਤਾਂ ਇਹੀ ਸਿਖਾਇਆ ਸਾਡੇ ਘਰਦਿਆਂ ਨੇ, ਭਾਈ ਨਾਲ ਕੁਝ ਨਹੀਂ ਜਾਣਾ। ਇਹ ਤਾਂ ਐਂ ਲੱਗੇ ਪਏ ਨੇ ਜਿਵੇਂ ਨਾਲ ਪੰਡਾਂ ਬੰਨ੍ਹ ਕੇ ਲੈ ਕੇ ਜਾਣੀ ਹੈ। ਇੱਥੇ ਹੀ ਨਿਕਲਣਗੇ, ਨਰਕ ਸੁਰਗ ਇੱਥੇ ਹੀ ਨੇ। ਆ ਹੁਣ ਦੇਖ ਲਓ, ਜਿੰਨੇ ਕਮਾਏ ਸੀ ਨਿਕਲ ਹੀ ਜਾਂਦੇ ਆ। ਕਦੇ ਇੱਧਰਲੀ ਬਾਂਹ ਤੇ ਪਲਾਸਟਰ ਲੱਗਿਆ ਹੁੰਦਾ, ਕਦੇ ਇੱਧਰਲੀ ਤੇ ਲੱਗਿਆ ਹੁੰਦਾ, ਕਦੇ ਲੱਤ ਤੇ ਲੱਗਿਆ ਹੁੰਦਾ। ਪਲਾਸਟਰਾਂ ਪਲੂਸਟਰਾਂ 'ਚ ਹੀ ਨਿਕਲ ਜਾਣੇ ਇਹਨਾਂ ਦੇ। ਇੱਥੇ ਹੀ ਆ, ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਣੀ ਹੈ ਬਸ। ਠੀਕ ਹੈ ਨਾ? ਸਹੀ ਹੈ ਨਾ? ਇਹ ਧਰਮ ਨੂੰ ਵੀ ਮੁੱਠੀ 'ਚ ਐ ਸਾਂਭਦੇ ਐ ਐ। ਉਹ ਯਾਰ, ਆਪਾਂ ਤਾਂ ਦੂਰੋਂ ਨਿਸ਼ਾਨ ਸਾਹਿਬ ਦਿਸ ਜੇ, ਆਪਾਂ ਮੱਥਾ ਟੇਕਦੇ ਨੇ, ਦੂਰੋਂ ਨਿਸ਼ਾਨ ਸਾਹਿਬ ਨਜ਼ਰ ਆਏ। ਇਹ ਅੰਦਰ ਰਹਿ ਕੇ ਵੀ ਧਰਮ ਨੂੰ ਖਾਈ ਜਾਂਦੇ, ਅੰਦਰ ਰਹਿ ਕੇ। ਪਰਮਾਤਮਾ ਤਾਂ ਦੇਖਦਾ ਫਿਰ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ। ਰੱਬ ਜਦੋਂ ਮਾਰਦਾ, ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ। ਮੈਂ ਕੀਤਾ, ਮੇਰਾ ਕਸੂਰ ਹੈ ਚ? ਮੇਰੇ ਤਾਂ ਨਾਂ ਹੀ ਲੱਗਦਾ ਜੀ ਉਹੀ। ਕੰਮ ਤਾਂ ਤੁਸੀਂ ਕੀਤਾ ਸਾਰਾ ਇਹ। ਸੋ ਇਸ ਕਰਕੇ ਤੁਹਾਡੇ ਕੋਲ ਐ ਇੱਕ ਨੰਬਰ ਤੇ ਬਟਨ ਹੈ ਆਪਣਾ। ਪ੍ਰਮਾਤਮਾ ਵੀ ਦੇਖਦਾ ਬਟਨ ਕਿਹੜੇ ਨੰਬਰ ਤੇ ਦੇਣਾ ਹੈ। ਵੀ ਜਦੋਂ ਲਿਆਉਣੇ ਇੱਕ ਨੰਬਰ ਤੇ, ਬਟਨ ਵੀ ਇੱਕ ਨੰਬਰ ਦਾ ਦੇ ਦਿੰਦੇ ਆ। ਇੱਕ ਨੰਬਰ ਤੇ ਹੀ ਬਟਨ ਹੈ। ਜਾਣ ਸਾਰ ਤੜਕੇ ਵਗ ਜਾਓ 7 ਕੁ ਵਜੇ, ਬਾਅਦ ਚ ਗਰਮੀ ਜਿਹੀ ਹੋ ਜਾਂਦੀ ਹੈ। 7 ਕੁ ਵਜੇ ਜਾ ਕੇ 1 ਨੰਬਰ ਦਾ ਬਟਨ ਦੱਬ ਕੇ ਘਰੇ ਆ ਜਾਓ। ਫੋਟੋ ਲੱਗੀ ਹੋਊ ਸੰਜੀਵ ਅਰੋੜਾ ਦੀ, ਨਾਲ ਝਾੜੂ ਦਾ ਚੋਣ ਨਿਸ਼ਾਨ ਹੋਊ, 1 ਨੰਬਰ ਦਾ ਬਟਨ ਦੱਬ ਦਿਓ। ਬਾਕੀਆਂ ਦੇ ਵੀ ਲੱਗੇ ਹੋਣਗੇ, ਉਹਨਾਂ ਵੱਲ ਦੇਖਣ ਦੀ ਕੋਸ਼ਿਸ਼ ਨਾ ਕਰਿਓ, ਅੱਖਾਂ 'ਚ ਚਿੱਟਾ ਮੋਤੀਆ ਉਤਰ ਸਕਦਾ ਹੈ। ਐਡੇ ਹੰਕਾਰੀ ਨੇ।
ਐਵੇਂ ਨਾ ਕਿਤੇ ਇਧਰੋਂ ਉਧਰ ਵਾਲਾ ਬਟਨ ਦਬਾ ਕੇ ਅੰਨ੍ਹੇ ਹੋ ਜਾਓ ਉੱਥੇ। ਜਦੋਂ ਹੈ ਹੀ ਉਹ ਜਿਹੜੇ ਭ੍ਰਿਸ਼ਟਾਚਾਰ ਚ ਅੰਨ੍ਹੇ ਹੋਏ ਹੋਏ ਨੇ, ਜਿਹੜੇ ਹੰਕਾਰ ਚ ਅੰਨ੍ਹੇ ਹੋਏ ਹੋਏ ਨੇ, ਉਹਨਾਂ ਨੂੰ ਵੋਟਾਂ ਪਾ ਕੇ ਕੀ ਕਰੋਗੇ ਤੁਸੀਂ? ਸਰਕਾਰ ਤਾਂ ਆਪਣੀ ਹੈ, ਕੰਮ ਤਾਂ ਆਪਾਂ ਕਰਨੇ ਨੇ, ਉਹਨਾਂ ਤਾਂ ਗਾਲਾਂ ਕੱਢਣੀਆਂ 1.5 ਸਾਲ। ਜਿੱਥੇ ਜਿੱਥੇ ਬਾਜਵੇ ਹੋਰੀ ਕੱਢੀ ਜਾਂਦੇ, ਵਿੱਚ ਇਹ ਲੱਗ ਜੋ ਮੈਨੂੰ ਹੀ ਗਾਲਾਂ ਕੱਢਣੀਆਂ ਹੋਣਗੀਆਂ। ਉਹ ਕਿਸੇ ਨੇ ਕਿਸੇ ਬੰਦੇ ਨੂੰ ਕਿਹਾ, ਮਤਲਬ ਥੋੜਾ ਤਲਖੀ ਹੋ ਗਈ ਯਾਰਾਂ ਦੋਸਤਾਂ 'ਚ, ਕਹਿੰਦਾ ਤੇਰੀ ਭੈਣ ਦੇ ਵਿਆਹ 'ਚ ਨੱਚਦਾ ਫਿਰਾਂ। ਉਹ ਕਹਿੰਦਾ ਜਿੱਥੇ 150 ਨੱਚੀ ਉਹ ਤੂੰ ਨੱਚੀ ਜਾਈਂ, ਇਹ 'ਚ ਕਿਹੜੀ ਗੱਲ ਹੁੰਦੀ ਹੈ? ਜਿੱਥੇ ਇਹ ਗਾਲਾਂ ਕੱਢਦੇ ਨੇ ਤੂੰ ਉਹ ਇਹ ਲੱਗ ਜੂ ਇੱਕ ਹੋਰ ਗਾਲਾਂ ਕੱਢਣ, ਕੀ ਫਾਇਦਾ ਆਪਾਂ ਗਾਲਾਂ ਦਾ? ਕੋਈ ਇਲਾਕੇ ਨੂੰ ਫਾਇਦਾ ਹੋਊਗਾ? ਇਲਾਕੇ ਨੂੰ ਫਾਇਦਾ ਤਾਂ ਹੋਊਗਾ ਜੇ ਆਪਾਂ ਬੰਦਾ ਉਹ ਜਿਤਾਵਾਂਗੇ ਜਿਹੜਾ ਤੁਹਾਡੇ ਕੰਮ ਕਰਨ ਨੂੰ ਇੱਛਾ ਵੀ ਰੱਖਦਾ ਹੈ, ਜਨੂਨ ਵੀ ਰੱਖਦਾ ਹੈ, ਜ਼ਿੰਮੇਵਾਰੀ ਵੀ ਸਮਝਦਾ ਤੇ ਸ਼ੌਂਕ ਵੀ ਰੱਖਦਾ, ਉਹ ਬੰਦਾ ਜਿੱਤ। ਸੋ ਬਹੁਤ ਮੈਨੂੰ ਖੁਸ਼ੀ ਹੈ, ਮੈਂ ਇਹ ਤੋਂ ਪਹਿਲਾਂ ਜਾ ਕੇ ਆਇਆ, ਜਵੱਦੀ ਜਾ ਕੇ ਆਇਆ। ਜਵੱਦੀ ਦੇ ਵਿੱਚ ਬਹੁਤ ਇਕੱਠ ਸੀਗਾ। ਕੱਲ ਮੈਂ ਜਵਾਹਰ ਕੈਂਪ ਸੀ, ਇੱਕ ਦਿਨ ਗੋਪਾਲ ਨਗਰ ਸੀ। ਮੈਂ ਇੱਥੇ ਹਾਂ, ਮੈਂ ਇੱਥੇ ਰਹੂੰਗਾ ਜਿੰਨਾ ਚਿਰ ਤੁਸੀਂ ਸਾਡਾ ਸਾਥ ਦੇ ਰਹੇ ਹੋ। ਅਸੀਂ ਥੱਕਦੇ ਨਹੀਂ, ਅਸੀਂ ਅੱਕਦੇ ਨਹੀਂ, ਇੱਥੇ ਹੀ ਰਵਾਂਗੇ। ਤੇ ਪਿਛਲੀ ਵਾਰ ਦਾ ਰਿਕਾਰਡ ਤੋੜਨਾ ਹੈ ਤੇ ਇਹ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਨਾ, 10 ਮੰਗ ਪੱਤਰ ਸੰਜੀਵ ਅਰੋੜਾ ਲੈ ਕੇ ਆਊਗਾ, ਦਸਤਖਤ ਮੈਂ ਕਰੂੰਗਾ। ਕੋਈ ਕੰਮ ਇਹੋ ਜਿਹਾ ਰਹਿ ਗਿਆ ਤਾਂ ਮੈਨੂੰ ਦੱਸ ਦਿਓ ਵੀ ਯਾਰ ਆਹ ਪੱਛਮੀ ਦਾ ਕੰਮ ਨਹੀਂ ਹੋਇਆ। ਇਹਨਾਂ ਦਾ ਤਾਂ ਇਹ ਹਾਲ ਹੈ ਵੀ ਕੱਲ ਨੂੰ ਹੀ ਪਵਾ ਲਓ ਵੋਟਾਂ ਜੀ, ਵੀ ਮਤਲਬ ਬਟਨ ਦੱਬਣ ਨੂੰ ਬਾਹਲਾ ਜੀ ਕਰੀ ਜਾਂਦਾ ਜੀ। 19 ਤੱਕ ਕੰਟਰੋਲ ਰੱਖੋ, 19 ਤੱਕ ਕੰਟਰੋਲ ਰੱਖੋ। ਉਹ ਮੈਨੂੰ ਇੱਕ ਸੰਗਰੂਰ ਜਦੋਂ ਮੈਂ ਲੜ ਰਿਹਾ ਸੀਗਾ, ਧੰਨਵਾਦ, ਜਦੋਂ ਮੈਂ ਸੰਗਰੂਰ ਤੋਂ ਚੋਣ ਲੜ ਰਿਹਾ ਸੀ ਤਾਂ ਇੱਕ ਬੰਦਾ ਉੱਠਿਆ, ਉਹ ਕਹਿੰਦਾ ਜੀ ਕਿੰਨੀ ਤਰੀਕ ਨੂੰ ਨੇ ਵੋਟਾਂ? ਮੈਂ ਕਿਹਾ ਜੀ ਮਈ ਚ, ਮਈ ਚ ਪੈਂਦੀਆਂ। ਮੈਂ ਕਿਹਾ ਜੀ ਇੰਨੀ ਮਈ ਨੂੰ? ਕਹਿੰਦਾ ਬਹੁਤ ਦਿਨ ਪਏ ਨੇ, ਮੇਰਾ ਤਾਂ ਪਟਾਕਾ ਪੈ ਜਾਊਗਾ ਜੀ ਉਦੋਂ ਤੱਕ। ਮੈਂ ਕੀ ਹੋ ਗਿਆ? ਕਹਿੰਦਾ ਜੀ ਵੋਟ ਪਾਉਣ ਨੂੰ ਬੜਾ ਜੀ ਕਰੀ ਜਾਂਦਾ। ਮੈਂ ਕਿਹਾ ਉਹਦਾ 19 ਤਰੀਕ ਨੂੰ ਹੀ ਪਾਉਣੀ ਪੈਣੀ ਹੈ, ਜਿੰਨੀ ਤਰੀਕ ਨੂੰ ਕਿਹਾ ਇਲੈਕਸ਼ਨ ਕਮਿਸ਼ਨ ਨੇ। ਕਹਿੰਦਾ ਕੋਈ ਨਕਲੀ ਮਸ਼ੀਨ ਮਸ਼ੂਨ ਹੀ ਦਵਾ ਦਿਓ ਜੀ, ਮੈਂ ਤਾਂ ਰੋਜ਼ ਐ ਘੰਟੇ ਘੰਟੇ ਬਾਅਦ ਐ ਝਾੜੂ ਵਾਲਾ ਐ ਦੱਬੂ ਐ। ਉਹ ਹਾਲ ਇਹਨਾਂ ਦਾ ਹੋਇਆ ਪਿਆ, ਠੀਕ ਹੈ ਨਾ? ਤਾਂ ਝਾੜੂ ਵਾਲਾ ਬਟਨ ਦੱਬ ਕੇ 19 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ, ਇਹ ਵੀ ਗਰੰਟੀ।
ਆਪਣਾ ਤਾਂ ਚੋਣ ਨਿਸ਼ਾਨ ਹੀ ਇਹੋ ਜਿਹਾ ਵੀ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਮਾਵਾਂ ਭੈਣਾਂ ਨੂੰ ਦੱਸਣ ਦੀ ਜਮਾਂ ਹੀ ਲੋੜ ਨਹੀਂ, ਬਿਲਕੁਲ ਹੀ ਲੋੜ ਨਹੀਂ। ਇਹ ਤਾਂ ਸਵੇਰੇ ਸਵੇਰੇ 5, 5:30 ਵਜੇ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਆ ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਲੱਭ ਲੈਂਦੀ ਹੈ ਕਿੱਥੇ ਜੇ ਪਿਆ। ਕੰਮ ਉਹੀ ਆਉਂਦਾ, ਫਰਕ ਇੰਨਾ ਕੁ ਹੈ, ਸਵੇਰੇ ਇੱਧਰਲੇ ਪਾਸਿਓਂ ਫੜ ਕੇ ਸਫਾਈ ਕਰਦਾ, ਆਥਣੇ ਦੂਜੇ ਪਾਸਿਓਂ ਫੜਨਾ ਪੈਂਦਾ। ਕਰਦਾ ਸਫਾਈ ਉਹੀ ਆ ਉਹ, ਠੀਕ ਹੈ ਨਾ? ਚਲੋ ਯਾਰ, ਮੈਂ ਤਾਂ ਪਰਮਾਤਮਾ ਦਾ ਉਹ ਇੱਕ ਸ਼ੇਰ ਹੈ ਉਰਦੂ ਦਾ कि आज मस्जिद जाने का वक्त नहीं है, चलो किसी रोते हुए बच्चे को हंसा देते हैं। ਮਤਲਬ ਚਲੋ ਇੱਕ ਪਲ ਹੀ ਸਹੀ, ਦੋ ਘੜੀਆਂ ਹੀ ਸਹੀ, ਤੁਹਾਡੇ ਚਿਹਰਿਆਂ ਤੇ ਮੈਂ ਮੁਸਕਰਾਹਟ ਤਾਂ ਦੇਖੀ, ਤੁਹਾਡੇ ਹਾਸਾ ਤਾਂ ਆਇਆ ਯਾਰ। ਸਾਡੇ ਤਾਂ ਹਾਸੇ ਹੀ ਖੋਹ ਲਏ ਇਹਨਾਂ ਨੇ, ਹਾਸੇ ਹੀ ਖੋਹ ਲਏ ਯਾਰ ਸਾਡੇ। ਪਿੰਡਾਂ ਦੀਆਂ ਸੱਥਾਂ ਚੋਂ ਰੌਣਕਾਂ ਗਈਆਂ, 30-30 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਯਾਰ। ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ। ਘਰ ਦੀ ਚਿੰਤਾ ਖਾ ਗਈ, ਮੁੰਡੇ ਦੀ ਚਿੰਤਾ ਖਾ ਗਈ, ਕੁੜੀ ਦੇ ਵਿਆਹ ਦੀ ਚਿੰਤਾ ਖਾ ਗਈ। ਇਹਨਾਂ ਨੂੰ ਕਿਸੇ ਨੂੰ ਚਿੰਤਾ ਕੋਈ ਨਹੀਂ, ਇਹਨਾਂ ਨੂੰ ਆਪਦੇ ਟੱਬਰਾਂ ਦੀ ਚਿੰਤਾ ਬਸ, ਇਹਨਾਂ ਨੂੰ ਆਪਦੇ ਪਰਿਵਾਰਾਂ ਦੀ ਚਿੰਤਾ ਬਸ। ਮੈਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦਾ, ਮੈਨੂੰ ਸਾਰੇ ਪਰਿਵਾਰ ਦੀ ਚਿੰਤਾ, ਮੇਰਾ ਪਰਿਵਾਰ ਹੋ ਤੁਸੀਂ, ਮੈਨੂੰ ਤੁਸੀਂ ਮੁਖੀਆ ਬਣਾਇਆ, ਮੈਨੂੰ ਲਾਣੇਦਾਰ ਬਣਾਇਆ ਹੋਇਆ ਤੁਸੀਂ, ਤਾਂ ਮੇਰਾ ਫਰਜ਼ ਬਣਦਾ ਮੈਂ ਸਾਰਿਆਂ ਦੇ ਦੁੱਖ ਸੁਣਾਂ, ਚਾਹੇ ਬੱਚਾ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਜੋ ਮਰਜ਼ੀ ਕੰਮ ਕਰਦਾ, ਜਿਹੜੇ ਮਰਜ਼ੀ ਧਰਮ ਦਾ। ਸਾਡੇ ਤਾਂ ਗੁਰੂਆਂ ਨੇ ਜਾਤ ਪਾਤ ਤੇ ਧਰਮ ਤਾਂ ਖਤਮ ਕੀਤੇ ਆ। ਸਾਡੀ ਤਾਂ ਸੰਗਤ 'ਚ ਪੰਗਤ ਲੱਗਦੀ ਹੈ। ਪੰਗਤ 'ਚ ਕੌਣ ਬੈਠਾ ਇਹ ਥੋੜ੍ਹੀ ਪੁੱਛਿਆ ਜਾਂਦਾ ਲੰਗਰ ਵਰਤਾਉਣ ਵੇਲੇ ਵੀ ਭਾਈ ਕੌਣ ਹੈ, ਤੂੰ ਕੀ ਹੈ, ਕਿੱਥੋਂ ਦਾ। ਨਾ, ਪ੍ਰਸ਼ਾਦਾ ਵਾਹਿਗੁਰੂ, ਦਾਲ ਵਾਹਿਗੁਰੂ, ਜਲ ਵਾਹਿਗੁਰੂ, ਹਰ ਗੱਲ ਨਾਲ ਵਾਹਿਗੁਰੂ। ਪਰਮਾਤਮਾ ਦਾ ਨਾਮ ਜਪਣ ਵਾਲੇ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਸਾਡੇ ਵਰਗੀ ਤਾਂ ਕੌਮ ਹੀ ਹੈ ਨਹੀਂ ਕੋਈ ਧਰਤੀ ਤੇ। ਆਪਾਂ ਕਿਹੜੇ ਕਿੰਨਾਂ ਦੇ ਵੱਸ ਪੈ ਗਏ ਇਹਨਾਂ ਦੇ ਪਾਪੀਆਂ ਦੇ। ਹਜੇ ਵੀ ਹਟਦੇ ਨਹੀਂ, ਹਜੇ ਵੀ ਫਿਰਦੇ ਆ। ਸਾਰਾ ਕੁਝ ਨਾਲੇ ਧਰਮ ਵਾਲੇ ਮਾਮਲੇ 'ਚ ਵੀ ਸਜ਼ਾਵਾਂ ਭੁਗਤ ਲਈਆਂ, ਸਾਰਾ ਕੁਝ, ਫੇਰ ਵੀ ਨਹੀਂ ਹਟਦੇ। ਸੋ ਅਸੀਂ ਤਾਂ ਇਹੀ, ਮੈਂ ਤਾਂ ਬੇਨਤੀ ਕਰਨਾ ਹੈ ਤੁਹਾਡੇ ਕੋਲੇ, ਮੈਂ ਤਾਂ ਬਹੁਤ ਮਸ਼ਹੂਰ ਕਲਾਕਾਰ ਸੀ, ਮੈਨੂੰ ਕੀ ਲੋੜ ਸੀ ਇਹਨਾਂ ਸਿਆਪਿਆਂ 'ਚ ਪੈਣ ਦੀ। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬੋਰ ਤਾਂ ਨਹੀਂ ਹੋ ਰਹੇ? ਉਹ ਮੈਂ ਨਾ ਕਿਤੇ ਪ੍ਰੋਗਰਾਮ ਤੋਂ ਨਿਕਲਿਆ, ਮੈਂ ਉਧਰ ਬਰਨਾਲੇ ਜ਼ਿਲ੍ਹੇ 'ਚ ਮੈਂ ਕਿਸੇ ਪ੍ਰੋਗਰਾਮ ਤੋਂ ਏਦਾਂ ਹੀ, ਜਿਵੇਂ ਤੁਹਾਡਾ ਏਦਾਂ ਹੀ ਕਿਤੇ ਪ੍ਰੋਗਰਾਮ ਸੀ, ਚਲੋ ਹੁਣ ਤਾਂ ਕੋਡ ਲੱਗਿਆ ਹੋਇਆ, ਮੈਂ ਅਨਾਉਂਸ ਨਹੀਂ ਕਰ ਸਕਦਾ। ਉੱਥੇ ਤਾਂ ਚਲੋ ਮੈਨੂੰ ਬਤੌਰ ਮੁੱਖ ਮੰਤਰੀ ਬੁਲਾਇਆ ਸੀ ਉਹਨਾਂ ਨੇ, ਤੇ ਉਹਨਾਂ ਨੇ ਮੰਗ ਪੱਤਰ ਦਿੱਤਾ 6-7 ਕਰੋੜ ਰੁਪਈਆ। ਉਹਨਾਂ ਨੇ ਕਹਿਤਾ ਵੀ ਸਕੂਲ ਵਾਸਤੇ, ਸਟੇਡੀਅਮ ਵਾਸਤੇ, ਟੋਭੇ ਵਾਸਤੇ ਵੀ ਇਹ ਕਰੋ ਜੀ। ਮੈਂ ਕਰਤਾ। ਤੇ ਮੈਂ ਗੱਡੀ 'ਚ ਬਹਿ ਕੇ ਜਾਣ ਲੱਗਿਆ ਤਾਂ ਮੈਨੂੰ ਬਹੁਤ ਪੰਜਾਬ ਦੇ ਮਸ਼ਹੂਰ ਕਲਾਕਾਰ ਦਾ ਫੋਨ ਆਇਆ। ਕਹਿੰਦੇ, "ਭਗਵੰਤ ਕਿੱਥੇ ਐ?" ਸੀਨੀਅਰ ਨੇ ਮੈਥੋਂ, ਮੈਂ ਸਤਿਕਾਰ ਕਰਦਾ। ਮੈਂ ਕਿਹਾ, "ਜੀ ਸਰ, ਕਰਜ਼ੇ ਲਾਹੁੰਦਾ ਫਿਰਦਾ ਜੀ।" "ਕਰਜ਼ੇ ਲਾਹੁੰਦਾ ਫਿਰਦਾ?" ਕਹਿੰਦੇ, "ਤੈਂ ਕਦੋਂ ਕਰਜ਼ਾ ਲੈ ਲਿਆ?" ਮੈਂ ਕਿਹਾ, "ਜਿਹੜੇ ਪਿੰਡ 'ਚ ਗਿਆ ਸੀ ਨਾ ਜੀ ਮੈਂ, ਉਸ ਪਿੰਡ 'ਚ ਮੈਂ ਅੱਜ ਤੋਂ 15 ਸਾਲ ਪਹਿਲਾਂ ਟੂਰਨਾਮੈਂਟ ਤੇ ਪ੍ਰੋਗਰਾਮ ਕਰਨ ਗਿਆ ਸੀਗਾ ਜੀ।" ਮੈਂ ਕਿਹਾ, "ਲਿਖੀ ਫਿਰਦੇ ਸੀ ਵੀ ਉਦੋਂ 2 ਲੱਖ ਲਿਆ ਸੀ। ਲੈ ਮਿੱਤਰਾ, ਹੁਣ ਵਿਆਜ ਬੂਜ ਪਾ ਕੇ 5-7 ਕਰੋੜ ਹੋ ਗਿਆ ਤੇ ਦੇ ਕੇ ਜਾ।" ਮੈਂ ਕਿਹਾ, "ਜੀ ਉਹ ਦੇ ਕੇ ਆਇਆ। ਪਹਿਲਾਂ ਮੈਨੂੰ ਬੋਲਣ ਦੇ ਪੈਸੇ ਮਿਲਦੇ ਸੀ, ਹੁਣ ਮੈਨੂੰ ਜਿੱਥੇ ਬੁਲਾਉਂਦੇ ਨੇ ਉੱਥੇ ਪੈਸੇ ਦੇਣੇ ਪੈਂਦੇ ਮੈਨੂੰ। ਇਹ ਕਿਹੜੇ ਕੰਮ 'ਚ ਪੈ ਗਿਆ ਜੀ ਮੈਂ? ਸਹੀ ਹੈ ਨਾ? ਮੈਂ ਵੀ ਆਪਦੀ ਜ਼ਿੰਦਗੀ ਬੜੀ ਵਧੀਆ ਕੱਟ ਲੈਂਦਾ, ਬੜੇ ਐਸ਼ੋ ਆਰਾਮ 'ਚ ਕੱਟ ਲੈਂਦਾ, ਕੀ ਲੋੜ ਸੀ ਵੀ ਆਪਾਂ ਨੇ ਕੀ ਲੈਣਾ ਵੀ ਨਾ। ਮੈਂ ਕਿਹਾ ਵੀ ਨਹੀਂ। ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਪੰਜਾਬ ਦੇ ਚੁੱਲ੍ਹੇ ਬੁਝੀ ਜਾਂਦੇ ਆ, ਸਾਡੇ ਸਾਹਮਣੇ ਪੰਜਾਬ ਬਰਬਾਦ ਹੋਈ ਜਾਂਦਾ। ਕੁਛ ਤਾਂ ਕਰੀਏ, ਆਵਾਜ਼ ਤਾਂ ਉਠਾਈਏ। ਘੱਟੋ ਘੱਟ ਇਹ ਤਾਂ ਨਹੀਂ ਲੋਕ ਕਹਿਣਗੇ, ਆਉਣ ਵਾਲੀਆਂ ਪੀੜ੍ਹੀਆਂ ਤਾਂ ਨਹੀਂ ਕਹਿਣਗੀਆਂ ਵੀ ਜਿਸ ਵੇਲੇ ਸਾਡੇ ਚਾਚੇ ਤਾਏ ਮਰ ਰਹੇ ਸੀ, ਤੁਸੀਂ ਕੀ ਕਰ ਰਹੇ ਸੀ? ਘੱਟੋ ਘੱਟ ਇਹ ਤਾਂ ਕਹਿ ਸਕਦੇ ਹਾਂ ਵੀ ਅਸੀਂ ਆਪਦੇ ਵੱਲੋਂ ਤਾਂ ਬੋਲ ਰਹੇ ਸੀ, ਆਵਾਜ਼ ਉਠਾ ਰਹੇ ਸੀ, ਲੋਕਾਂ ਨੂੰ ਇਕੱਠੇ ਕਰ ਰਹੇ ਸੀ, ਲਹਿਰ ਬਣਾ ਰਹੇ ਸੀ। ਇਹ ਤਾਂ ਕਹਿ ਸਕਦੇ ਹਾਂ ਨਾ ਆਪਾਂ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਦੇ ਲਾਲਚਾਂ 'ਚ ਨਾ ਆਇਓ। ਪੈਸੇ ਬਹੁਤ ਹੈ ਇਹਨਾਂ ਕੋਲ। ਇਹ ਕਹਿੰਦੇ ਪੈਸੇ ਦੇ ਦਾਂਗੇ, ਮੈਂ ਕਿਹਾ ਦੇ ਲਿਓ। ਲੋਕਾਂ ਦੇ ਹੀ, ਇਹ ਤੁਹਾਡੇ ਹੀ ਹੈ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਉਹੀ ਨੋਟ ਆ ਓਏ, ਹਲਦੀ ਜਿਹੀ ਲੱਗੀ ਹੋਈ ਹੈ ਖੂੰਜੇ ਤੇ 100 ਰੁਪਏ ਦਾ, ਉਹੀ ਨੋਟ ਆ ਜਿਹੜਾ ਸੰਗਰਾਂਦ ਵੇਲੇ ਗੁਰਦੁਆਰਾ ਸਾਹਿਬ ਟੇਕ ਕੇ ਆਏ ਸੀ, ਉਹੀ ਨੇ। ਜੇ ਤੁਹਾਡੇ ਕੋਲੇ ਪੈਸੇ ਪੂਸੇ ਲੈ ਕੇ ਆਏ, ਇੱਕ ਰਾਤ ਪਹਿਲਾਂ ਜਾਂ ਦੋ ਰਾਤ ਪਹਿਲਾਂ ਆਉਂਦੇ ਹੁੰਦੇ ਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਰਿਸ਼ੀ ਨਗਰ ਵਾਲਿਓ, ਜਵਾਬ ਨਾ ਦੇ ਦਿਓ, ਲੈ ਲਿਓ, ਲੈ ਲਿਓ। ਲక్ష్ਮੀ ਨਹੀਂ ਮੋੜੀਦੀ ਹੁੰਦੀ, ਉਹ ਲక్ష్ਮੀ ਨਹੀਂ ਮੋੜੀਦੀ। ਆਪਾਂ ਤਾਂ ਦੀਵਾਲੀ ਵਾਲੇ ਦਿਨ ਦਰਵਾਜ਼ੇ ਖੁੱਲ੍ਹੇ ਰੱਖਦੇ ਹਾਂ, ਲక్ష్ਮੀ ਆ ਜੇ। ਉਸ ਚੱਕਰ 'ਚ ਕਈ ਵਾਰੀ ਚੋਰੀਆਂ ਵੀ ਹੋ ਜਾਂਦੀਆਂ ਨੇ, ਜਿਹੜੀ ਘਰੇ ਹੁੰਦੀ ਹੈ ਉਹ ਵੀ ਚਲੀ ਜਾਂਦੀ ਹੈ। ਬਸ ਇੰਨਾ ਕਰ ਦਿਓ ਵੀ ਐਂ ਕਰਕੇ ਫੜ ਕੇ ਐਂ ਜੇਬ 'ਚ ਪਾ ਕੇ ਕਹਿ ਦਿਓ ਵੀ ਹਾਂ। ਤੇ 19 ਤਰੀਕ ਨੂੰ ਜਾਣ ਸਾਰ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਆ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ, ਬਹੁਤ ਸਮਝਦਾਰ ਇਲਾਕਾ।